ਬੌਨਾ ਰੋਗ ਆ ਚਾਹੇ ਮਧਰਾ ਰੋਗ ਆ ਨਾ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਹਿੰਦੇ ਕਿਸਾਨ ਕਹਿੰਦੇ ਵੀ ਸਾਡੇ ਕਾਫੀ ਵੈਰਾਈਟੀਆਂ ਦੇ ਵਿੱਚ ਆ ਗਿਆ। ਪਹਿਲੀ ਗੱਲ ਤਾਂ ਬਈ ਜੇ ਤੁਹਾਡੇ ਦੋ ਬੂਟੇ, ਚਾਰ ਬੂਟੇ ਹੈਗੇ ਆ, ਘਬਰਾਓ ਨਾ। ਜੇ ਬਾਹਲਾ ਡਰ ਆ ਤਾਂ ਪੱਟ ਕੇ ਸੁੱਟ ਦਿਓ। ਜੇ ਜ਼ਿਆਦਾ ਹੈਗਾ ਤਾਂ ਆਪਦੇ ਕਿਸੇ ਨਜ਼ਦੀਕ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚੋਂ ਉਹਦਾ ਜਾ ਕੇ ਸੈਂਪਲ ਕਰਵਾ ਲਓ, ਸਪਰੇਅ ਕਰਨਾ ਬਾਅਦ ਦੇ ਵਿੱਚ ਸੋਚੋ। ਦੂਸਰੀ ਗੱਲ ਬਾਈ, ਇਕੱਲਾ ਬੌਨਾ ਬੌਨਾ ਰੋਗ ਕਰਦੇ ਨਾ ਰਹਿ ਜਿਓ, ਫਸਲ ਦੇ ਵਿੱਚ ਹੋਰ ਵੀ ਬੜੀਆਂ ਕਮੀਆਂ ਆਉਂਦੀਆਂ ਨੇ, ਠੀਕ ਹੈ। ਤੱਤਾਂ ਦੀ ਕਮੀ ਵੀ ਆਉਂਦੀ ਹੈ, ਯੂਰੀਆ ਦੀ ਕਮੀ ਵੀ ਆਉਂਦੀ, ਉਸ ਦੇ ਵੱਲ ਵੀ ਧਿਆਨ ਦੇ ਲਿਓ। ਹੁਣ 2-3 ਦਿਨ ਸੋਸ਼ਲ ਮੀਡੀਆ 'ਤੇ ਬੌਨਾ ਰੋਗ, ਬੌਨਾ ਰੋਗ ਹੀ ਚੱਲ ਰਿਹਾ ਹੈਗਾ। ਮੰਨਦੇ ਹਾਂ virus ਹੈਗਾ, ਠੀਕ ਹੈ। ਪਹਿਲਾਂ ਤਾਂ ਆਪੋ ਆਪਣਾ ਏਰੀਆ ਦੇਖ ਲਓ ਵੀ ਆਪਣੇ ਮੰਨ ਲਾ ਏਰੀਏ ਦੇ ਵਿੱਚ ਹੈ ਨਾ, ਜਿਵੇਂ ਆਪਾਂ ਮੰਨ ਲਾ ਖੇਤ ਮੰਨ ਲੈਂਦੇ ਹਾਂ, ਕਿਸੇ ਪਿੰਡ ਕੋਈ ਨਾਮ ਰੱਖਿਆ ਖੇਤ ਦਾ, ਕਿਸੇ ਪਿੰਡ ਕੋਈ ਨਾਮ ਰੱਖਿਆ। ਆਪਣੇ ਕੋਲੇ 150 ਜਿੰਨਾ ਵੀ ਆਪਣੇ ਏਰੀਏ ਦੇ ਵਿੱਚ ਵਾਹਣ ਹੈਗਾ, ਦੇਖ ਲਓ, ਠੀਕ ਹੈ, ਵੀ ਬਾਈ ਆਪਣੇ ਆਂਢੀ ਗੁਆਂਢੀ ਦੇ ਹੈਗਾ ਜਾਂ ਨਾ, ਕਿ ਇਕੱਲੇ ਆਪਣੇ ਡਰਾਇਆ ਹੋਇਆ। ਮੰਨਦੇ ਹਾਂ virus ਹੈਗਾ, ਪਰ ਜ਼ਿਆਦਾ ਬਾਈ ਵਿੱਚ ਬੰਦੇ ਸ਼ੋਸ਼ਾ ਵੀ ਛੱਡ ਰਿਹਾ, ਡਰਾਉਣ ਧਮਕਾਉਣ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰ ਰਹੇ ਹੈਗੇ, ਠੀਕ ਹੈ। ਹੁਣ ਕਹਿੰਦੇ ਬਾਈ ਤੇਲ ਵਾਲੀ ਸਪਰੇਅ ਕਰ ਲਓ ਤੁਸੀਂ, ਚੈਸ ਕਰ ਲਓ, ਮਸ਼ੀਨ ਕਰ ਲਓ, ਠੀਕ ਹੈ। ਚਲੋ ਜਿੱਥੇ ਆਉਂਦਾ ਬਾਈ, ਜਿੱਥੇ ਮਾੜਾ ਮੋਟਾ ਤੁਹਾਨੂੰ ਭੂਰੀ ਪਿੱਠ ਵਾਲਾ ਜਾਂ ਚਿੱਟਾ ਤੇਲਾ ਦੀਂਹਦਾ, ਸਪਰੇਅ ਕਰ ਲਓ ਬਾਈ। ਐਵੇਂ ਨਾ ਬਿਨਾਂ ਗੱਲ ਤੋਂ ਢੋਲੀਆਂ ਚੱਕ ਲਿਓ। ਤੇਲੇ ਵਾਲੀ ਸਪਰੇਅ ਕਰਨ ਵੇਲੇ ਤੇਲੇ ਵਾਲੀ ਸਪਰੇਅ ਹੋਵੇਗੀ। ਇਹ ਬਿਮਾਰੀ ਚਾਹੇ virus ਹੈਗਾ, ਇਹ ਕੁਛ ਕੁ ਏਰੀਏ ਦੇ ਵਿੱਚ ਹੀ ਹੈਗਾ। ਪਹਿਲਾਂ ਇਹਨੂੰ ਪਛਾਣ ਜ਼ਰੂਰ।